ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਪ੍ਰਧਾਨ ਮਾਨਨੀय ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਪੂਰੇ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਸੇ ਲੜੀ ਤਹਿਤ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨਿਤਿਨ ਘਾਣ ਜੀ ਦੀ ਅਗਵਾਈ 'ਚ ਸਾਡੇ ਯੁਵਾ ਸੈਨਾ ਦੇ ਪੰਜਾਬ ਮਹਾਸਚਿਵ ਗੌਤਮ ਸੂਦ ਜੀ, ਵਰੁਣ ਖੰਨਾ ਜੀ, ਸਾਰੇ ਹੀ ਸ਼ਿਵ ਸੈਨਾ ਦੇ ਵਰਿਸ਼ਠ ਨੇਤਾਗਣ ਅੱਜ ਪ੍ਰੈਸ ਕਾਨਫਰੰਸ 'ਚ ਜੁੜੇ ਹੈ, ਕਿਉਂਕਿ ਬਹੁਤ ਹੀ ਇੱਕ ਗੰਭੀਰ ਵਿਸ਼ਾ ਜੋ ਸਾਡੇ ਲਗਾਤਾਰ ਧਿਆਨ 'ਚ ਤਾਂ ਸੀਗਾ, ਲੇਕਿਨ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ 'ਚ ਇੱਕ ਵਿਕਰਾਲ ਰੂਪ ਸ਼ੜਯੰਤਰ ਜਿਹੜਾ ਉਹ ਸਾਨੂੰ ਲੱਗਦਾ ਕਿ ਇੱਕ ਆਇਆ ਵਾ ਬਹੁਤ ਵੱਡੇ ਪੱਧਰ ਦੇ ਉੱਤੇ, ਜਿਹੜਾ biryani ਦੀਆਂ ਦੁਕਾਨਾਂ, haidrabadi biryani ਦੇ ਨਾਮ ਦੀਆਂ ਕੁਝ ਦੁਕਾਨਾਂ ਬਹੁਤ ਘੱਟ ਸਮੇਂ ਦੇ ਵਿੱਚ, ਕਰੀਬਨ ਜੇ ਆਪਾਂ ਗੱਲ ਕਰੀਏ, ਜੇ ਮੈਂ ਲੁਧਿਆਣੇ ਬੈਠੇ ਹਾਂ ਆਪਾਂ, ਤਾਂ ਰੇਲਵੇ ਸਟੇਸ਼ਨ ਲੁਧਿਆਣਾ ਤੋਂ ਘੰਟਾਘਰ ਚੌਂਕ ਤੱਕ ਹੀ ਪੰਦਰਾਂ ਦੁਕਾਨਾਂ ਇਹ haidrabadi biryani ਦੀਆਂ ਖੁੱਲ੍ਹ ਗਈਆਂ। ਔਰ ਇਸ ਤਰੀਕੇ ਨਾਲ ਅਸੀਂ ਜਦੋਂ ਸਰਵੇ ਕੀਤਾ ਸਾਡੀ ਟੀਮ ਨੇ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਤਾਂ ਤਕਰੀਬਨ ਦੋ ਸੌ ਤੋਂ ਤਿੰਨ ਸੌ ਦੁਕਾਨਾਂ ਵੱਖ-ਵੱਖ ਕੋਨੇ 'ਚ ਕੇਵਲ ਲੁਧਿਆਣੇ। ਔਰ ਜਦੋਂ ਪੰਜਾਬ ਪੱਧਰ 'ਤੇ ਅਸੀਂ ਇਸ ਗੱਲ ਦਾ ਸਰਵੇ ਸਾਡੀ ਟੀਮ ਨੇ ਕੀਤਾ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ, ਤਾਂ ਪੂਰੇ ਪੰਜਾਬ ਦੇ ਅੰਦਰ ਹਜ਼ਾਰਾਂ ਦੁਕਾਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਚੁੱਕੀਆਂ, ਪਿੰਡ-ਪਿੰਡ ਦੇ ਅੰਦਰ ਅੱਜ biryani ਦੀ ਦੁਕਾਨ ਖੁੱਲ੍ਹ ਗਈ ਹੈ। ਸਾਡਾ ਇਹ ਮੰਨਣਾ ਕਿ ਜਦੋਂ ਇਹ non veg ਦੀਆਂ ਦੁਕਾਨਾਂ, ਖਾਸ ਕਰਕੇ halal ਦੀਆਂ ਦੁਕਾਨਾਂ, ਜਿਹੜੇ ਇਹ halal ਵੇਚਦੇ ਆ, ਤਕਰੀਬਨ ਇਹ ਸਾਰੇ ਮੁਸਲਿਮ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ। ਸਾਡਾ ਕਿਸੇ ਧਰਮ ਨਾਲ, ਕਿਸੇ ਕਮਿਊਨਿਟੀ ਨਾਲ ਵੈਰ ਵਿਰੋਧ ਨਹੀਂ ਹੈ, ਲੇਕਿਨ ਇੱਕੋ ਦਮ ਐਸਾ ਕਿਹੜਾ ਪੰਜਾਬ ਦੇ ਅੰਦਰ ਪੰਜਾਬੀ ਕਲਚਰ ਤਾਂ ਮਸ਼ਹੂਰ ਸੀਗਾ, ਕਿਉਂਕਿ ਜਿਹੜੇ ਬਾਹਰਲੇ ਵਿਦੇਸ਼ਾਂ ਤੋਂ ਵੀ ਜਾਂ ਬਾਹਰਲੇ ਸੂਬਿਆਂ ਤੋਂ ਪੰਜਾਬ 'ਚ ਆਉਂਦੇ ਆ ਅਤੇ ਉਹ ਅੰਮ੍ਰਿਤਸਰੀ ਨਾਨ ਲੱਭਦੇ ਆ, ਅੰਮ੍ਰਿਤਸਰੀ ਨਿਊਟਰੀ ਕੁਲਚਾ ਲੱਭਦੇ ਆ, ਜਾਂ ਹੋਰ ਸਾਡੇ ਪੰਜਾਬ ਦੀ ਜਿਹੜੀ ਫੇਮਸ ਸਾਡੇ ਕਲਚਰਲ ਜਿਹੜੇ ਫੂਡਸ ਨੇ ਉਹ ਲੱਭਦੇ ਆ। ਲੇਕਿਨ ਇਹ haidrabadi biryani ਜਾਂ ਹੋਰ ਇਸ ਤਰੀਕੇ ਦੀਆਂ ਬਿਰਿਆਨੀਆਂ ਦੇ ਨਾਮ ਨਾਲ ਦੁਕਾਨਾਂ ਖੁੱਲ੍ਹ ਜਾਣੀਆਂ, ਇੱਕ ਸਾਨੂੰ ਲੱਗਦਾ ਬਹੁਤ ਵੱਡਾ ਸ਼ੜਯੰਤਰ ਹੈ। ਔਰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸੋਮਵਾਰ ਨੂੰ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਪੂਰੇ ਪੰਜਾਬ ਦੇ ਅੰਦਰ ਮਾਨਯੋਗ ਡੀਸੀ ਸਾਹਿਬ ਦੇ ਮਾਧਿਅਮ ਨਾਲ ਪੰਜਾਬ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਤਮਾਮ biryani ਦੀਆਂ ਦੁਕਾਨਾਂ ਦੇ ਜਿਹੜੇ ਕਿਰਾਏਦਾਰ ਨੇ, ਇਹਨਾਂ ਦੀ ਪਿੱਛੋਂ ਬੈਕਗਰਾਉਂਡ ਚੈੱਕ ਕੀਤੀ ਜਾਵੇ ਵੀ ਇਹ ਕਿਹੜੇ ਸੂਬੇ ਤੋਂ ਆਏ ਨੇ, ਇਹਨਾਂ ਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ, ਕਿਉਂਕਿ ਇਹ ਤਕਰੀਬਨ ਪੰਜਾਬ ਤੋਂ ਬਾਹਰਲੇ ਸੂਬਿਆਂ ਤੋਂ ਆ ਕੇ ਇਹਨਾਂ ਨੇ ਪੰਜਾਬ 'ਚ ਦੁਕਾਨਾਂ ਕੀਤੀਆਂ। ਇਸ ਦੇ ਨਾਲ ਹੀ ਇਹਨਾਂ ਨੂੰ ਸਾਡੀ ਇੱਕ ਹੋਰ ਗੱਲ ਹੈ ਕਿ ਜਿਹੜਾ ਇਹ non veg ਦੀ ਖਪਤ ਹੈ, ਇਹ ਕੱਚਾ ਮਾਂਸ ਕਿੱਥੋਂ ਲੈ ਰਹੇ ਹੈ, ਕਿਉਂਕਿ ਕਿਤੇ ਨਾ ਕਿਤੇ ਪੰਜਾਬ 'ਚ ਜਦ ਦੀਆਂ ਇਹ biryani ਦੀ ਦੁਕਾਨਾਂ ਖੁੱਲ੍ਹੀਆਂ, ਸਾਡਾ ਇਸ ਗੱਲ ਨੂੰ ਪੂਰਨ ਖਦਸ਼ਾ ਦਾਅਵਾ ਕਿ ਗਊ ਮਾਂਸ ਜਿਹੜਾ ਉਸ ਤੋਂ ਬਾਅਦ ਬਹੁਤ ਵੱਡੀ ਤਾਦਾਦ 'ਚ ਸਾਰੇ ਜ਼ਿਲ੍ਹਿਆਂ 'ਚ ਫੜਿਆ ਜਾ ਰਿਹਾ, ਕਿਤੇ ਕੋਈ ਤਾਰ ਤਾਂ ਨਹੀਂ ਜੁੜਦੇ। ਸੋ ਸਾਡਾ ਜਿਹੜਾ ਇਹ ਖਦਸ਼ਾ ਸੰਦੇਹ ਹੈ, ਉਸ ਦੀ ਜਾਂਚ ਦੀ ਮੰਗ ਨੂੰ ਲੈ ਕੇ ਸੋਮਵਾਰ ਨੂੰ ਸਾਰੇ ਜ਼ਿਲ੍ਹਿਆਂ ਦੇ ਅੰਦਰ ਡੀਸੀ ਸਾਹਿਬ ਨੂੰ ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਿਆ ਜਾਏਗਾ। ਉਸੇ ਤਰੀਕੇ ਨਾਲ ਲੁਧਿਆਣੇ ਵੀ ਸੋਮਵਾਰ ਨੂੰ ਸਵੇਰੇ ਗਿਆਰਾਂ ਵਜੇ ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪੇ ਜਾਣਗੇ। ਔਰ ਇੱਕ ਬਹੁਤ ਵੱਡਾ ਸੰਘਰਸ਼ ਜਿਹੜਾ ਉਹ ਸ਼ਿਵ ਸੈਨਾ ਇਸ ਮਾਮਲੇ 'ਚ ਕਰਨ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਅੰਦਰ ਬਿਲਕੁਲ ਕਿਸੇ ਕੀਮਤ 'ਤੇ ਅਸੀਂ ਬਾਹਰਲੇ ਸੂਬਿਆਂ 'ਚੋਂ ਇੱਥੇ ਆਏ ਲੋਕਾਂ ਨੂੰ ਬਿਲਕੁਲ ਇਸ ਤਰੀਕੇ ਨਾਲ ਜਿਹੜਾ ਕੰਮ ਕਰਕੇ ਲੋਕਾਂ ਦੇ ਵਿੱਚ ਕੋਈ ਸਾਡੇ ਧਰਮ ਦੀ ਅਸੀਂ ਹਾਨੀ ਨਹੀਂ ਹੋਣ ਦਿਆਂਗੇ। ਔਰ ਇੱਕ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਸੋਸ਼ਲ ਨੈਟਵਰਕ ਦੇ ਉੱਤੇ ਜਾਂ ਹੋਰ ਚੈਨਲਸ ਦੇ ਉੱਤੇ ਕਈ ਐਸੇ ਕੱਟੜਪੰਥੀ ਲੋਕ ਯੂਪੀ ਬਿਹਾਰ ਦੇ ਲੋਕਾਂ ਨੂੰ ਟਾਰਗੇਟ ਕਰਦੇ ਆ, ਲੇਕਿਨ ਇਹ biryani ਦੀਆਂ ਦੁਕਾਨਾਂ ਦੇ ਉੱਪਰ ਸਾਰਿਆਂ ਦੀ ਚੁੱਪੀ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਕਿਤੇ ਇਹ ਤਾਂ ਨਹੀਂ ਕਿ ਯੂਪੀ ਬਿਹਾਰ ਤੋਂ ਆਏ ਕੇਵਲ ਹਿੰਦੂ ਭਰਾਵਾਂ ਨਾਲ ਹੀ ਤਕਲੀਫ ਹੈ ਤੇ ਦੂਜੇ ਪਾਸੇ ਆਪਾਂ ਭਾਈਚਾਰਾ ਨਿਭਾਉਂਦੇ ਪਏ ਆ, ਲੇਕਿਨ ਭਾਈਚਾਰੇ ਦੀ ਆੜ ਦੇ ਵਿੱਚ ਤੁਹਾਡੇ ਪੰਜਾਬ ਦਾ ਕੀ ਨੁਕਸਾਨ ਹੋ ਰਿਹਾ, ਤੁਹਾਡੇ ਕਲਚਰ ਦਾ ਕੀ ਨੁਕਸਾਨ ਹੋ ਰਿਹਾ, ਇਹਦੇ ਵੱਲ ਆਪਾਂ ਗੌਰ ਨਹੀਂ ਕਰ ਰਹੇ। ਸੋ ਸ਼ਿਵ ਸੈਨਾ ਆਪਦਾ ਪੰਜਾਬੀਅਤ ਦਾ ਮੁੱਢਲਾ ਫਰਜ਼ ਸਮਝਦੇ ਹੋਏ ਪੰਜਾਬ ਦੇ ਵਿੱਚ ਇਹ ਮੁੱਦਾ ਚੁੱਕਣ ਜਾ ਰਹੀ ਹੈ ਔਰ ਜਿਹੜੇ ਵੀ ਸਾਨੂੰ ਇਸ ਸੰਘਰਸ਼ ਦੇ ਵਿੱਚ ਜੋ ਵੀ ਸੜਕਾਂ 'ਤੇ ਉਤਰਨਾ ਪਿਆ, ਜੋ ਵੀ ਸਾਨੂੰ ਰਣਨੀਤੀ ਬਣਾਉਣੀ ਪਈ, ਉਹ ਆਉਣ ਵਾਲੇ ਸਮੇਂ 'ਚ ਬਣਾਈ ਜਾਏਗੀ।
ਜੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਇੱਕ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਸ਼- ਪੂਰੇ ਲੁਧਿਆਣੇ ਭਰ ਦੇ ਵਿੱਚ ਜਿਹੜੀਆਂ biryani ਦੀਆਂ ਦੁਕਾਨਾਂ ਖੁੱਲ੍ਹੀਆਂ, ਉਹਦੇ ਉਹਦੇ ਖਿਲਾਫ ਅਸੀਂ ਡੀਸੀ ਸਾਹਿਬ ਨੂੰ ਅ, ਮ- ਅ, ਪੱਤਰ ਦੇਣਾ ਵਾ, ਜਿਹਦੇ ਇਹਨਾਂ ਦੀ ਜਾਂਚ ਕੀਤੀ ਜਾਵੇ ਕਿ ਇਹ ਕਿੱਥੋਂ ਮਾਸ ਲਿਆ ਰਹੇ ਆ ਤੇ ਇਹਨਾਂ ਨੂੰ ਕਿਰਾਏਦਾਰ ਕਿੱਥੋਂ ਦੀ ਕੀ ਕਰ ਰਹੇ ਆ। ਪੂਰੀ ਜਾਂਚ ਅੱਗੋਂ ਜੋ ਸਾਨੂੰ ਪਾਰਟੀ ਨਿਰਦੇਸ਼ ਦਊਗੀ, ਅਸੀਂ ਉਸ ਹਿਸਾਬ ਨਾਲ ਕੰਮ।
ਅੱਜ ਸਾਡੇ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਸੋਮਵਾਰ ਨੂੰ ਡੀਸੀ ਸਾਹਿਬ ਨੂੰ ਇੱਕ ਮੈਮੋਰੈਂਡਮ ਦੇ ਰਹੇ ਹਾਂ, ਜਿਸ ਵਿੱਚ ਜੋ ਲੁਧਿਆਣੇ ਸ਼ਹਿਰ ਵਿੱਚ biryani ਦੀਆਂ ਦੁਕਾਨਾਂ ਖੁੱਲ੍ਹੀਆਂ, ਉਸ ਬਾਰੇ ਇੱਕ ਮੈਮੋਰੈਂਡਮ ਦੇਣ ਜਾ ਰਹੇ ਹਾਂ।